ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ
ਬੰਦਨ।
ਸਿਮਰੋ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ
ਧਿਆਉ।
ਸ੍ਰੀ ਗੁਰੂ ਰਾਮਦਾਸ ਗੁਣ ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ
ਗਾਊ। ਨਾਸਕ।
ਸ੍ਰੀ ਹਰਿ ਗੋਬਿੰਦ ਸੁਮਤ
ਪ੍ਰਕਾਸ਼ਕ।
ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ
ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਉ
ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ
ਸੀਸਾ।
ਬੰਦਉ ਬਾਰ ਬਾਰ ਜਗਦੀਸਾ।
ਦੀਸਾ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਦੋਹਰਾ।
ਦੋਹਰਾ। ਇਮ ਪ੍ਰਸੰਗ ਰਿਸ ਢੰਗ ਕੋ ਪ੍ਰਿਥੀਏ ਕੀਓ ਨਿਸੰਗ। ਰੰਗ ਰੰਗ ਕੀ ਕਥਾ ਅਬ ਗੁਰ ਕੀ ਸੁਨ ਹਿਤ ਸੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦੀ ਸਦਕਾ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪ ਜੀ ਵਿਚਾਰਾਂ ਸਰਵਣ ਕਰ ਰਹੇ ਸੀ।
ਪ੍ਰਿਥੀ ਚੰਦ ਦਾ ਗੁੱਸੇ ਹੋਣਾ ਤੇ ਰੁੱਸ ਕਰਕੇ ਜਹਾਂਗੀਰ ਦੇ ਕੋਲ ਜਾਣਾ, ਉਸ ਦੇ ਕੋਲੋਂ ਆਸ ਰੱਖਣੀ ਕਿ ਸਰਕਾਰੀ ਤਾਕਤ ਦੇ ਨਾਲ, ਰਾਜਨੀਤੀ ਤਾਕਤ ਦੇ ਨਾਲ ਮੈਨੂੰ ਗੁਰੂ ਅਰਜਨ ਦੇਵ ਤੋਂ ਗੱਦੀ ਦਵਾ ਦੇਣਗੇ। ਪਰ ਜਦ ਜਹਾਂਗੀਰ ਦੇ ਕੋਲ ਗਏ ਤੇ ਜਹਾਂਗੀਰ ਕਹਿਣ ਲੱਗਿਆ, ਦੇਖੋ ਇਹ ਅਧਿਆਤਮਕ ਮਸਲਾ ਹੈ, ਇਹ ਤੁਹਾਡੇ ਪਿਤਾ ਸਤਿਗੁਰੂ ਰਾਮਦਾਸ ਜੀ ਦਾ ਕੀਤਾ ਹੋਇਆ ਫੈਸਲਾ, ਇਹਨੂੰ ਅਸੀਂ ਨਹੀਂ ਬਦਲ ਸਕਦੇ। ਉਹਨਾਂ ਨੇ ਜੋ ਕੀਤਾ ਠੀਕ ਕੀਤਾ, ਅਸੀਂ ਹਾਂ ਆਪਣੇ ਵੱਲੋਂ ਆਪਣੇ ਖਜ਼ਾਨੇ 'ਚੋਂ ਤੁਹਾਨੂੰ ਇੱਕ ਪਿੰਡ ਦੇ ਦਿੰਦੇ ਹਾਂ, ਤੁਸੀਂ ਉਸ ਪਿੰਡ ਜਾ ਕੇ ਵਸੋ ਤੇ ਆਪਣਾ ਰੋਜੀ ਰਿਜ਼ਕ ਚਲਾਓ। ਤਾਂ ਪ੍ਰਿਥੀ ਚੰਦ ਨੂੰ ਜਹਾਂਗੀਰ ਨੇ ਪਟਾ ਲਿਖ ਦਿੱਤਾ। ਪਟੇ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਜ਼ਮੀਨ ਹੈ ਉਸ ਤੇ ਹਾਲਾ ਮਾਮਲਾ ਟੈਕਸ ਜਿਹੜਾ ਉਹ ਨਹੀਂ ਲੱਗੇਗਾ। ਇਸ ਤਰ੍ਹਾਂ ਇੱਕ ਪਿੰਡ ਜਿਹੜਾ ਹੈ ਪਟਾ ਲਿਖ ਕੇ ਇਸ ਨੂੰ ਦੇ ਦਿੱਤਾ ਹੈ ਔਰ ਉਹ ਪਿੰਡ ਦਾ ਨਾਮ ਹੈ ਗੁਰੂ ਕਾ ਕੋਠਾ। ਭਾਈ ਭਗਤੇ ਦੇ ਕੋਲ ਪਹਿਲਾਂ ਸੋਢੀਆਂ ਦਾ ਕੋਠਾ ਵੱਜਦਾ ਸੀ, ਫਿਰ ਗੁਰੂ ਕਾ ਕੋਠਾ ਵੱਜਣ ਲੱਗ ਪਿਆ। ਇਹ ਉੱਥੇ ਵਸਣ ਲੱਗਿਆ। ਆਓ ਅਗਲੀ ਕਥਾ ਹੁਣ ਗੁਰੂ ਨਾਨਕ ਦੇ ਘਰ ਦੇ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਦੇ ਸਿੱਖ ਸੰਗਤਾਂ ਦੇ ਜੋ ਅਨੇਕਾਂ ਤਰ੍ਹਾਂ ਦੇ ਰੰਗ ਰਾਗ ਹਨ, ਜੋ ਗੁਰੂ ਘਰ ਦੀ ਐਕਟੀਵਿਟੀ ਹੈ, ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਸਿੱਖ ਸੰਗਤਾਂ ਦਾ ਉਧਾਰ ਕਰ ਰਹੇ ਹਨ। ਅੱਗੇ ਇਹ ਵਿਚਾਰਾਂ ਚੱਲਦੀਆਂ, ਆਪਾਂ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਇਮ ਪ੍ਰਸੰਗ ਰਸ ਢੰਗ ਕੋ ਪ੍ਰਿਥੀਏ ਕੀਓ ਨਿਸੰਗ। ਰੰਗ ਰੰਗ ਕੀ ਕਥਾ ਅਬ ਗੁਰ ਕੀ ਸੁਨਹਿਤ ਸੰਗ।
ਪਿਛਲਾ ਪ੍ਰਸੰਗ ਆਪਾਂ ਸਰਵਣ ਕੀਤਾ ਜੋ ਪ੍ਰਿਥੀ ਚੰਦ ਦੇ ਰੁੱਸਣ ਦਾ, ਗੁੱਸੇ ਹੋਣ ਦਾ ਅਤੇ ਜਹਾਂਗੀਰ ਕੋਲ ਜਾਣ ਦਾ। ਅੱਗੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅਨੇਕਾਂ ਰੰਗਾਂ ਦੀ ਕਥਾ, ਅਨੇਕਾਂ ਕੌਤਕ ਆਦਿ ਉਪਦੇਸ਼ ਦੇਣਾ, ਸੰਗਤਾਂ ਨੂੰ ਤਾਰਨਾ, ਇਹ ਸਰਵਣ ਕਰਾਂਗੇ।
ਹਾਲਕ ਛੰਦ। ਸ੍ਰੀ ਸਤਿਗੁਰ ਅਰਜਨ ਪਾਛੇ, ਬਹੁ ਕਰੇ ਉਛਾਹ ਸੁਆਛੇ।
ਇਸ ਤਰ੍ਹਾਂ ਗੁਰੂ ਪਿਆਰਿਓ, ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਅਨੇਕਾਂ ਤਰ੍ਹਾਂ ਦੇ ਉਤਸ਼ਾਹ ਕੌਤਕ ਕਰ ਰਹੇ ਹਨ। ਗੁਰੂ ਘਰ ਦੇ ਵਿੱਚ ਅਨੇਕਾਂ ਤਰ੍ਹਾਂ ਦੀਆਂ ਐਕਟੀਵਿਟੀਆਂ ਹੋ ਰਹੀਆਂ ਹਨ।
ਸੁਤ ਜਨਮ ਨਵੋ ਜਨ ਹੋਵਾ, ਦੁਖ ਬਿਗਨ ਬ੍ਰਿੰਦ ਕੋ ਖੋਵਾ।
ਹੁਣ ਪਿੱਛੇ ਇੱਕ ਸਾਖੀ ਆਈ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਪ੍ਰਿਥੀ ਚੰਦ ਨੇ ਇੱਕ ਪੰਡਤ ਦੇ, ਭਾਵ ਉਹ ਲੜਕਾ ਜੋ ਖਿਡਾਉਂਦਾ ਸੀ, ਉਹਦੇ ਕੋਲੋਂ ਜ਼ਹਿਰ ਦਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਕਾਲ ਪੁਰਖ ਨੇ ਕਿਰਪਾ ਕੀਤੀ, ਗੁਰੂ ਨਾਨਕ ਨੇ ਕਿਰਪਾ ਕੀਤੀ, ਸਾਹਿਬਜ਼ਾਦਾ ਜੀ ਨੇ ਉਹ ਦਹੀਂ ਨਹੀਂ ਖਾਧੀ। ਔਰ ਪਤਾ ਲੱਗਿਆ ਜਦੋਂ ਤਾਂ ਪ੍ਰਿਥੀ ਚੰਦ ਬੜਾ ਸ਼ਰਮਸ਼ਾਰ ਹੋਇਆ, ਜਦੋਂ ਸਾਰਿਆਂ ਨੇ ਦੱਸਿਆ ਕਿ ਇਹ ਪ੍ਰਿਥੀ ਚੰਦ ਦਾ ਕੰਮ ਸੀ। ਇਸੇ ਕਰਕੇ ਉਹ ਪਿੰਡੋਂ ਨਿਕਲ ਕੇ ਚਲਿਆ ਗਿਆ ਅੰਮ੍ਰਿਤਸਰ ਸਾਹਿਬ ਤੋਂ। ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਵਿਖੇ ਹੁਣ ਸਾਹਿਬਜ਼ਾਦੇ ਦੇ ਮਾਨੋ ਨਵਾਂ ਜਨਮ ਹੋਇਆ, ਭਾਵ ਜ਼ਹਿਰ ਤੋਂ ਬਚ ਗਿਆ। ਅਨੇਕਾਂ ਦੁੱਖਾਂ ਵਿਘਨਾਂ ਦਾ ਸਤਿਗੁਰਾਂ ਨੇ ਆਪ ਨਾਸ਼ ਕੀਤਾ ਹੈ।
ਬਹੁ ਦਾਨ ਦੀਨ ਕਰ ਪ੍ਰੇਮਾ, ਅਬਿਲਾਖ ਪੁੱਤਰ ਕੀ ਛੇਮਾ।
ਉੱਚੀ ਬੋਲੋ। ਔਰ ਇਸ ਖੁਸ਼ੀ ਦੇ ਵਿੱਚ ਆ ਕੇ ਮਾਤਾ ਗੰਗਾ ਜੀ ਨੇ, ਸਤਿਗੁਰੂ ਅਰਜਨ ਦੇਵ ਜੀ ਨੇ ਬਹੁਤ ਸਾਰਾ ਦਾਨ ਪੁੰਨ ਆਦਿ ਕਰਨਾ ਕੀਤਾ। ਜਿਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸਾਹਿਬਜ਼ਾਦੇ ਦੀ ਬਚਤ ਹੋਈ ਆ ਸਰੀਰ ਕਰਕੇ, ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਉਹਨਾਂ ਨੇ ਸਿੱਖ ਸੰਗਤਾਂ ਨੂੰ ਬਹੁਤ ਸਾਰਾ ਦਾਨ ਆਦਿ ਦੇਣਾ ਕੀਤਾ ਜਾਂ ਗੁਰੂ ਪਿਆਰਿਓ ਲੋੜਵੰਦਾਂ ਨੂੰ ਬਹੁਤ ਸਾਰੀਆਂ ਦਾਤਾਂ ਵੰਡਣੀਆਂ ਕੀਤੀਆਂ ਹਨ।
ਮੁਖ ਮੰਡਲ ਸੁੰਦਰ ਚੰਦੂ, ਪਿਖ ਹਰਖਤ ਆਨੰਦ ਕੰਦੂ।
ਇੱਥੇ ਚੰਦੂ ਤੋਂ ਭਾਵ ਕੋਈ ਹੋਰ ਮਨੁੱਖ ਨਹੀਂ ਹੈ, ਚੰਦਰਮਾ ਵਰਗਾ ਸੁੰਦਰ ਸਰੂਪ ਧੰਨ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ, ਜਿਸ ਦੇ ਦਰਸ਼ਨ ਕਰਕੇ ਸਾਰੀਆਂ ਸੰਗਤਾਂ ਖੁਸ਼ ਹੁੰਦੀਆਂ ਹਨ।
ਧ੍ਰਿਗ ਦਲ ਬਿਲੰਦ ਅਰ ਬਿੰਦੂ, ਦੁੱਤ ਕਲਕਾ ਰਤਨ ਮਨਿੰਦੂ।
ਦ੍ਰਿਗ ਦਲ ਬਿਲੰਦ ਅਰ ਬਿੰਦੂ, ਦ੍ਰਿਗ ਦਲ ਦਾ ਮਤਲਬ ਹੈ ਕਿ ਜੋ ਨੇਤਰ ਹਨ, ਬਿਲੰਦ ਵੱਡੇ ਵੱਡੇ ਸੁੱਖ ਦੇਣ ਵਾਲੇ, ਦੁੱਤੀ ਕਲਕਾ ਰਤਨ ਮਨਿੰਦੂ। ਇਸ ਤਰ੍ਹਾਂ ਮਾਨੋ ਉਹਨਾਂ ਦੇ ਨੇਤਰ ਜਿਹੜੇ ਹਨ ਉਹ ਵੱਡੇ ਵੱਡੇ ਤੇ ਮੁਖ ਦੇ ਵਿੱਚ ਸੁੰਦਰ ਚਿੱਟੇ ਚਿੱਟੇ ਦੰਦਾਂ ਦੀਆਂ ਕਲੀਆਂ।
ਹਰਖ ਹਰਖੰਤ ਦਾਸ ਪਿਖ ਬਿੰਦੂ, ਕਰ ਪ੍ਰੇਮ ਤੁਰਕ ਅਰ ਹਿੰਦੂ।
ਔਰ ਸਿੱਖ ਸੰਗਤਾਂ ਸੇਵਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਕੇ ਬੜੀਆਂ ਖੁਸ਼ ਹੁੰਦੀਆਂ ਹਨ।
ਦਿਨ ਰੈਨ ਨੈਣ ਕੇ ਆਗੇ, ਰਖ ਜਨਨੀ ਆਨ ਨਾ ਤਿਆਗੇ।
ਹੁਣ ਮਾਤਾ ਗੰਗਾ ਜੀ ਨੇ ਬਹੁਤ ਹੀ ਸੁਚੇਤ ਰਹਿਣਾ ਕੀਤਾ, ਕਿਉਂਕਿ ਇਹ ਤੋਂ ਪਹਿਲਾਂ ਜਿਹੜੇ ਦੋ ਤਿੰਨ ਹਮਲੇ ਹਰਗੋਬਿੰਦ ਸਾਹਿਬ ਨੂੰ ਮਾਰਨ ਵਾਸਤੇ ਪ੍ਰਿਥੀ ਚੰਦ ਵੱਲੋਂ ਕਰੇ ਗਏ, ਉਹਨਾਂ ਦਾ ਪਰਦਾ ਖੁੱਲ੍ਹ ਗਿਆ।
ਪਰਦਾ ਫਾਸ਼ ਹੋ ਗਿਆ ਉਹਨਾਂ ਦਾ। ਇਸ ਕਰਕੇ ਮਾਤਾ ਗੰਗਾ ਜੀ ਬੜੇ ਸੁਚੇਤ ਰਹਿੰਦੇ ਐ ਔਰ ਬੱਚੇ ਨੂੰ ਹਮੇਸ਼ਾ, ਸਾਹਿਬਜ਼ਾਦੇ ਨੂੰ ਆਪਣੀ ਨਿਗਾਹ ਵਿੱਚ ਰੱਖਦੇ ਹਨ।
ਕਰ ਭਲੀ ਭਾਂਤ ਤਕਰਾਈ, ਨਿਜ ਹਾਥ ਆਹਾਰ ਖੁਵਾਈ।
ਔਰ ਤਕੜਾਈ ਭਾਵ ਅਲਰਟ ਰਹਿੰਦੇ ਐ, ਸੁਚੇਤ ਰਹਿੰਦੇ ਐ, ਤਕੜਾਈ ਰੱਖਦੇ ਐ। ਇੱਥੋਂ ਤੱਕ ਕਿ ਸਾਹਿਬਜ਼ਾਦੇ ਨੂੰ ਭੋਜਨ ਵੀ ਆਪਦੇ ਹੱਥਾਂ ਨਾਲ ਖਵਾਉਣਾ ਕਰਦੇ ਹਨ।
ਵਿਸ਼ਵਾਸ ਨ ਕਰਤੀ ਕੈਸੇ, ਰਖ ਪਲਕ ਬਿਲੋਚਨ ਜੈਸੇ।
ਔਰ ਮਾਤਾ ਜੀ ਹੁਣ ਕਿਸੇ ਤੇ ਭਰੋਸਾ ਨਹੀਂ ਕਰਦੇ, ਆਪਣੀਆਂ ਅੱਖਾਂ ਦੇ ਸਾਹਮਣੇ ਹਮੇਸ਼ਾ ਰੱਖਦੇ ਹਨ।
ਰਹਿ ਰਾਤ ਬਿਖੈ ਰਖਵਾਰੀ, ਨਰ ਜਾਗਤ ਖਰੋ ਨਿਹਾਰੀ।
ਔਰ ਸੇਵਕਾਂ ਦੀ ਡਿਊਟੀ ਲਾ ਦਿੱਤੀ ਹੈ ਦਿਨ ਰਾਤ ਕਿ ਤੁਸੀਂ ਹਮੇਸ਼ਾ ਹਰਗੋਬਿੰਦ ਸਾਹਿਬ ਜੀ ਦਾ ਖਿਆਲ ਰੱਖਣਾ ਦਿਨ ਰਾਤ।
ਉਰ ਤਰਾਸ ਧਾਰ ਕਰ ਗੰਗਾ, ਸੁਤ ਪਾਲਤ ਦੀਰਘ ਅੰਗਾ।
ਕਿਉਂਕਿ ਗੁਰੂ ਪਿਆਰਿਓ, ਸਾਹਿਬਜ਼ਾਦੇ ਦੀ ਉਮਰ ਛੋਟੀ ਹੈ, ਇਸ ਕਰਕੇ ਮਾਤਾ ਗੰਗਾ ਜੀ ਉਸ ਦਿਨ ਤੋਂ ਡਰ ਗਈ ਹੈ ਜਿਸ ਦਿਨ ਤੋਂ ਪਤਾ ਲੱਗਿਆ ਕਿ ਜੋ ਹਰਗੋਬਿੰਦ ਸਾਹਿਬ ਨੂੰ ਖਿਡਾਉਣ ਵਾਲਾ ਖਿਡਾਵਾ ਸੀ, ਉਸ ਨੇ ਪ੍ਰਿਥੀ ਚੰਦ ਦੇ ਕਹੇ ਦਹੀਂ ਦੇ ਵਿੱਚ ਗੁਰੂ ਪਿਆਰਿਓ ਜ਼ਹਿਰ ਪਾ ਦਿੱਤਾ ਸੀ। ਜਦ ਇਸ ਗੱਲ ਦਾ ਪਤਾ ਲੱਗਿਆ ਤਾਂ ਮਾਤਾ ਜੀ ਉਸ ਦਿਨ ਤੋਂ ਬੜੇ ਡਰ ਗਏ ਹਨ, ਤਾਂ ਤੇ ਬਹੁਤ ਸਾਹਿਬਜ਼ਾਦੇ ਦਾ ਧਿਆਨ ਰੱਖਦੇ ਹਨ।
ਹਰਗੋਬਿੰਦ ਛੈਲ ਛਬੀਲਾ, ਕਰ ਬਾਲਪਨੇ ਕੀ ਲੀਲਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਹੁਣ ਵੱਡੇ ਹੋਣ ਲੱਗੇ, ਬੜੇ ਸੁੰਦਰ ਛੈਲ ਛਬੀਲੇ ਨਿਕਲ ਰਹੇ ਹਨ, ਵੱਡੇ ਅੰਗ ਬਚਪਨ ਦੀਆਂ ਕੌਤਕਾਂ ਦੇ ਵਿੱਚ ਖੇਡਣ ਲੱਗੇ।
ਪਦ ਪੰਕਜ ਅੰਗਣ ਦੌਰੈ, ਗਹਿ ਪਾਲਕ ਲੇ ਭਰ ਕੌਰੈ।
ਔਰ ਗੁਰੂ ਪਿਆਰਿਓ, ਆਪਣੇ ਪਵਿੱਤਰ ਚਰਨਾਂ ਦੇ ਨਾਲ ਵਿਹੜੇ ਵਿੱਚ ਭੱਜੇ ਫਿਰਦੇ ਹਨ ਔਰ ਇਹਨਾਂ ਦੇ ਹਾਣੀ ਸਾਥੀ ਜਿਹੜੇ ਸਿੱਖ ਸੰਗਤਾਂ ਦੇ ਬੱਚੇ ਹਨ, ਉਹਨਾਂ ਦੇ ਨਾਲ ਵੀ ਖੇਡਣਾ ਕਰਦੇ ਹਨ।
ਬਹੁ ਕਰੇ ਭੇਰ ਤਰ ਢਾਹੈ, ਜੁਗ ਬਾਹੈ ਓਹਜ ਨਿਵਾਹੈ।
ਔਰ ਗੁਰੂ ਪਿਆਰਿਓ, ਭੇੜ ਕਰਨਾ ਭਾਵ ਘੁਲਣਾ, ਬੱਚਿਆਂ ਨਾਲ ਘੁਲਦੇ, ਜਿਸ ਦੇ ਨਾਲ ਸਰੀਰ ਵਿੱਚ ਤਾਕਤ ਪੈਂਦੀ ਹੈ, ਜਿਹਨੂੰ ਆਪਾਂ ਐਕਸਰਸਾਈਜ਼ ਪ੍ਰੈਕਟਿਸ ਕਹਿ ਦਿਓ। ਬਚਪਨ ਤੋਂ ਹੀ ਮਾਨੋ ਸਾਹਿਬਜ਼ਾਦੇ ਤਿਆਰੀਆਂ ਕਰ ਰਹੇ ਹਨ ਆਉਣ ਵਾਲੇ ਸਮੇਂ ਵਾਸਤੇ, ਆਪਣੇ ਹਾਣੀ ਬੱਚਿਆਂ ਨਾਲ ਘੋਲ ਕਰਦੇ ਹਨ।
ਬਹੁ ਖੇਲ ਖੇਲ ਰਸ ਰਾਤੇ, ਕਰ ਚਰਨ ਕਮਲ ਜਨ ਰਾਤੇ।
ਔਰ ਗੁਰੂ ਪਿਆਰਿਓ, ਖੇਡ ਖੇਡ ਕੇ ਖੇਡਦੇ ਰੰਗਾਂ ਵਿੱਚ ਰੰਗੇ ਰਹਿੰਦੇ ਹਨ। ਔਰ ਗੁਰੂ ਪਿਆਰਿਓ, ਕਰ ਚਰਨ ਕਮਲ ਜਨ ਰਾਤੇ, ਔਰ ਇਹਨਾਂ ਦੇ ਗੁਰੂ ਪਿਆਰਿਓ ਪਿਤਾ ਕੋਲ ਆਉਂਦੇ ਹਨ, ਖੇਡਦੇ ਖੇਡਦੇ ਸਤਿਗੁਰਾਂ ਦੇ ਹੱਥਾਂ ਵਿੱਚ ਆਉਂਦੇ ਹਨ, ਸਭਾ ਨੂੰ ਪ੍ਰਸੰਨ ਕਰਦੇ ਆ। ਕਦੇ ਕਦੇ ਭਾਵ ਜਿੱਥੇ ਦੀਵਾਨ ਸਜਦਾ, ਧੰਨ ਗੁਰੂ ਅਰਜਨ ਦੇਵ ਜੀ ਦੇ ਕੋਲ ਵੀ ਆ ਜਾਂਦੇ ਹਨ। ਉਸੇ ਤਰ੍ਹਾਂ ਖੇਡਦੇ ਖੇਡਦੇ ਭਾਵੇਂ ਸਰੀਰ ਨੂੰ ਰੇਤਾ ਲੱਗਿਆ ਹੁੰਦਾ।
ਇਮ ਖੇਲਤ ਪਿਤ ਢਿਗ ਆਵੈ, ਸਭ ਸਭਾ ਮੋਦ ਉਪਜਾਵੈ।
ਤੇ ਜਦੋਂ ਪਿਤਾ ਗੁਰੂ ਅਰਜਨ ਦੇਵ ਜੀ ਕੋਲ ਆਉਂਦੇ ਹਨ ਤੇ ਸਾਰੀ ਸਭਾ, ਮਤਲਬ ਸੰਗਤਾਂ, ਬੜਾ ਹੀ ਖੁਸ਼ ਹੁੰਦੀਆਂ ਹਨ।
ਤਿਖ ਲੱਛਨ ਅੰਗ ਬਿਸਾਲਾ, ਗੁਰ ਭਾਰੋ ਹੋਹਿ ਕਿਰਪਾਲਾ।
ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਰੀਰ ਦੇ ਅੰਗਾਂ ਨੂੰ ਦੇਖ ਕੇ, ਲੱਛਣ ਹੁੰਦਾ ਸਰੀਰ ਦਾ ਵਾਤਾਵਰਨ, ਸਰੀਰ ਦਾ ਮਾਹੌਲ, ਹੱਥ ਪੈਰ ਖੁੱਲੇ, ਚੌੜੀ ਛਾਤੀ, ਚੌੜਾ ਮੱਥਾ, ਵੱਡੇ ਨੇਤਰ, ਗੁਰੂ ਪਿਆਰਿਓ ਉੱਚੇ ਮੋਢੇ, ਇਹ ਅੰਗ ਦੱਸਦੇ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਸਰੀਰ ਕਿਤਨਾ ਤਕੜਾ ਤੇ ਭਾਰੀ ਹੋ ਸਕਦਾ ਹੈ।
ਕੋ ਕਹੈ ਸੂਰ ਬਡ ਹੋਵੈ, ਗਨ ਦੁਸ਼ਟਨ ਕੀ ਕਰ ਜੋਵੈ।
ਔਰ ਕਈ ਕਹਿੰਦੇ ਐ ਤਾਂ ਵੀ ਵੱਡਾ ਸੂਰਮਾ ਬਣੇਗਾ ਔਰ ਦੁਸ਼ਮਣਾਂ ਦੀਆਂ ਜੜ੍ਹਾਂ ਪੱਟੇਗਾ।
ਕੋ ਕਹੈ ਡੀਲ ਬਲਵਾਨਾ, ਕਿਸ ਨਰ ਕੋ ਅਸ ਨਹਿ ਜਾਨਾ।
ਔਰ ਕਹਿੰਦੇ ਯਾਰ ਇਹਦੀ ਡੀਲ ਡੌਲ ਦੇਖ ਕੇ ਤਾਂ ਇਹ ਬੜਾ ਹੀ ਆਉਣ ਵਾਲੇ ਸਮੇਂ ਦਾ ਤਕੜਾ ਗੁਰੂ ਲੱਗਦਾ ਹੈ। ਇੰਨਾ ਖੁੱਲੇ ਅੰਗਾਂ ਪੈਰਾਂ ਦਾ ਬੱਚਾ ਘੱਟ ਹੀ ਦੇਖਣ ਨੂੰ ਮਿਲਦਾ ਹੈ।
ਜੋ ਹੋਏ ਪ੍ਰਲੰਬਤ ਭਾਰੀ, ਔਰ ਆਇਤ ਯੁਤ ਬਿਸਤਾਰੀ।
ਉਹ ਲੰਬੀਆਂ ਬਾਹਾਂ ਦੇਖੋ ਇਹਨਾਂ ਦੀਆਂ, ਔਰ ਕਹਿੰਦੇ ਆ ਛਾਤੀ ਨੂੰ ਚੌੜੀ ਛਾਤੀ ਆ, ਚੁਗਾਠਾ ਚੌੜਾ ਹੈ ਅਤੇ
ਸਭ ਦੇਖ ਦੇਖ ਸੁਖ ਪਾਵੈ, ਇਮ ਸ੍ਰੀ ਗੁਰੂ ਦਿਵਸ ਬਿਤਾਵੈ।
ਇਸ ਤਰ੍ਹਾਂ ਸੰਗਤਾਂ ਦੇਖ ਦੇਖ ਕੇ ਖੁਸ਼ ਹੁੰਦੀਆਂ। ਧੰਨ ਗੁਰੂ ਅਰਜਨ ਦੇਵ ਜੀ ਦਾ ਸਮਾਂ ਇਸ ਤਰ੍ਹਾਂ ਬਤੀਤ ਹੋ ਰਿਹਾ ਹੁਣ।
ਨਿਤ ਬਰਧਤ ਡੀਲ ਬਿਸਾਲਾ, ਬਡ ਆਇਤ ਸੁੰਦਰ ਭਾਲਾ।
ਦਿਨ ਦੁੱਗਣੀ ਰਾਤ ਚੌਗਣੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੱਡੇ ਹੋ ਰਹੇ ਹਨ।
ਸ੍ਰੀ ਅਰਜਨ ਸਭ ਦਿਨ ਮਾਹੀ, ਤਜ ਆਲਸ ਜਾਮ ਨਿਸਾਹੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਲਸ ਤਿਆਗ ਕੇ ਪਹਿਰ ਰਾਤ ਰਹਿੰਦੀ ਹੀ ਉੱਠ ਖੜਦੇ ਹਨ।
ਸੁਚ ਕਿਰਿਆ ਪ੍ਰਾਤ ਹਿਤਕਾਰੀ, ਪੁਨ ਬੈਠ ਹੈ ਆਸਨ ਮਾਰੀ।
ਔਰ ਅੰਮ੍ਰਿਤ ਵੇਲੇ ਬੈਠ ਕਰਕੇ, ਇਸ਼ਨਾਨ ਆਦਿ ਕਰਕੇ, ਆਸਣ ਲਾ ਕੇ, ਭਾਵ ਪਰਮੇਸ਼ਰ ਦੇ ਸਿਮਰਨ ਵਿੱਚ ਬੈਠਣਾ ਕਰਦੇ ਹਨ।
ਚਿਤ ਆਪਨ ਸਰੂਪ ਮਝਾਰਾ, ਮਨ ਰਾਖੈ ਰੋਕ ਉਦਾਰਾ।
ਫਿਰ ਆਪਣੇ ਨਿੱਜ ਸਰੂਪ ਨਾਲ ਜੋੜਨਾ ਕਰਦੇ ਹਨ ਆਪਣੇ ਧਿਆਨ ਨੂੰ।
ਇਕ ਦਿਵਸ ਪ੍ਰਾਤ ਜਬ ਹੋਈ, ਉਠ ਕਿਰਿਆ ਕਰਤ ਭੇ ਸੋਈ।
ਇਸ ਤਰ੍ਹਾਂ ਗੁਰੂ ਪਿਆਰਿਓ ਜਦ ਦਿਨ ਚੜ੍ਹ ਜਾਂਦਾ ਹੈ, ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਲਿਖਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਹਾਏ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਇਸ ਤਰ੍ਹਾਂ ਗੁਰੂ ਪਿਆਰਿਓ ਇਹ ਨਿਤਨੇਮ ਸਿੱਖ ਦਾ ਬਣਾਇਆ ਹੈ। ਔਰ ਇਹ ਨੇਮ ਸਾਰੇ ਹੀ ਗੁਰੂਆਂ ਨੇ ਕੀਤਾ ਹੈ।
ਜਲ ਕੂਪ ਪ੍ਰਥਮ ਇਸਨਾਨੇ, ਸ੍ਰੀ ਅੰਮ੍ਰਿਤਸਰ ਪੁਨ ਪਿਆਨੇ।
ਔਰ ਅੰਮ੍ਰਿਤ ਵੇਲਾ ਦਿਨ ਚੜ੍ਹ ਜਾਂਦਾ, ਫਿਰ ਜਿਹੜਾ ਖੂਹ ਹੈ ਬਣਿਆ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉੱਥੇ ਆ ਕੇ ਇਸ਼ਨਾਨ ਕਰਦੇ ਹਨ।
ਸਿੱਖ ਗਿਆਨੀ ਕੇਤਕ ਸੰਗੇ, ਕੋ ਸਤਿਆ ਨਾਮ ਰਤ ਰੰਗੇ।
ਔਰ ਬਹੁਤ ਸਾਰੀਆਂ ਸਿੱਖ ਸੰਗਤਾਂ, ਗਿਆਨੀ ਭਾਵ ਸਤਿਗੁਰਾਂ ਦੇ ਨਿੱਜ ਸਰੂਪ ਦੇ ਕੋਲ ਰਹਿਣ ਵਾਲੇ ਸਿੱਖ ਜਾਂ ਹੋਰ ਸੇਵਾਦਾਰ ਜਿਹੜੇ ਹਨ, ਉਹ ਸਤਿਗੁਰਾਂ ਦੇ ਨਾਲ ਉਸ ਖੂਹ ਤੇ ਆਉਂਦੇ ਹਨ।
ਨਿਸ ਦਿਵਸ ਲਗੀ ਲਿਵ ਜੀਹਾ, ਪ੍ਰਭ ਦਰਸ਼ਨ ਕੀ ਉਰ ਈਹਾ।
ਇਸ ਤਰ੍ਹਾਂ ਦਿਨ ਰਾਤ ਜਿਨ੍ਹਾਂ ਨੂੰ ਸਤਿਗੁਰਾਂ ਦੇ ਦਰਸ਼ਨਾਂ ਦੀ ਪਿਆਸ ਲੱਗੀ ਰਹਿੰਦੀ ਹੈ।
ਸਭ ਸੁਧਾ ਸਰੋਵਰ ਮੱਜੇ, ਬਹੁ ਜਨਮਨ ਕੇ ਅਘ ਭੱਜੇ।
ਇਸ ਤਰ੍ਹਾਂ ਗੁਰੂ ਪਿਆਰਿਓ, ਸਾਰੇ ਸਿੱਖ ਵੀ ਸਤਿਗੁਰਾਂ ਦੇ ਨਾਲ ਉਸ ਖੂਹ ਉੱਪਰ ਇਸ਼ਨਾਨ ਕਰਦੇ ਹਨ।
ਪੁਨ ਸ੍ਰੀ ਗੁਰੂ ਕਰਨ ਸਨਾਨਾ, ਸੁਖ ਸੂਖਮ ਬਸਤਰ ਮਹਾਨਾ।
ਔਰ ਫਿਰ ਇਸ਼ਨਾਨ ਆਦਿ ਕਰਕੇ ਆਪਣੇ ਸੂਖਮ ਬਸਤਰ ਜੋ ਪਹਿਨਣਾ ਕਰਦੇ ਹਨ।
ਪਗ ਪੰਕਜ ਗਮਨੇ ਸੁੰਦਰ, ਹਿਤ ਦਰਸ਼ਨ ਕੋ ਹਰਿ ਮੰਦਰ।
ਫਿਰ ਗੁਰੂ ਪਿਆਰਿਓ, ਸਤਿਗੁਰੂ ਇਸ਼ਨਾਨ ਕਰਕੇ ਖੂਹ ਤੋਂ ਸੁੰਦਰ ਵਸਤਰ ਪਹਿਨ ਕਰਕੇ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਦਰਸ਼ਨਾਂ ਲਈ ਆਉਂਦੇ ਹਨ। ਇਹ ਉਹਨਾਂ ਦਾ ਨਿਤਨੇਮ ਹੈ, ਰੋਜ਼ਾਨਾ ਦਾ ਨਿਤ ਕਰਮ ਹੈ।
ਨਿਜ ਪਿਤ ਕੋ ਕਲਪ ਸਥਾਨਾ, ਹੋਏ ਨਮਰ ਪ੍ਰਾਨ ਸੋ ਠਾਨਾ।
ਫਿਰ ਗੁਰੂ ਪਿਆਰਿਓ, ਹਰਿਮੰਦਰ ਸਾਹਿਬ ਦੇ ਵਿੱਚ ਆਪਣੇ ਪਿਤਾ ਜੀ ਦਾ ਸਥਾਨ ਜਾਣ ਕੇ, ਕਿਉਂਕਿ ਇਸ ਸਰੋਵਰ ਦਾ ਪਹਿਲਾ ਟੱਕ ਗੁਰੂ ਰਾਮਦਾਸ ਜੀ ਨੇ ਲਾਇਆ ਸੀਗਾ, ਫਿਰ ਉਸ ਦੀ ਸੰਪੂਰਨਤਾ ਤਿਆਰੀ ਜਿਹੜੀ ਹੈ ਪੰਜਵੇਂ ਪਾਤਸ਼ਾਹ ਨੇ ਕਰਵਾਈ ਸੀ। ਤੋ ਆਪਣੇ ਪਿਤਾ ਦੇ ਸਥਾਨ ਤੇ ਆ ਕਰਕੇ ਫਿਰ ਨਮਸਕਾਰ ਕਰਦੇ ਹਨ।
ਸ੍ਰੀ ਰਾਮਦਾਸ ਧਰ ਧਿਆਨਾ, ਪੁਲਕਾਵਲ ਦੇਹ ਮਹਾਨਾ।
ਔਰ ਰਾਮਦਾਸ ਪਾਤਸ਼ਾਹ ਜੀ ਨੂੰ ਯਾਦ ਕਰਦੇ ਆ, ਰੋਮ ਰੋਮ ਖੜਾ ਹੋ ਜਾਂਦਾ, ਨੇਤਰਾਂ ਚੋਂ ਜਲ ਵੀ ਵਹਿ ਆਉਂਦਾ ਯਾਦ ਕਰਕੇ।
ਜਲ ਭਰਿਓ ਬਿਲੋਚਨ ਦੀਸਾ, ਬਹਿ ਆਸੂ ਆਨਨ ਸੀਚਾ।
ਔਰ ਪਿਤਾ ਗੁਰੂ ਦੀ ਯਾਦ ਕਰਕੇ ਅੱਖਾਂ 'ਚੋਂ ਪਾਣੀ ਵਹਿ ਤੁਰਦਾ ਹੈ।
ਰੁਕ ਕੰਠ ਨ ਬੋਲਿਓ ਜਾਈ, ਬੜ ਪ੍ਰੇਮ ਦੇਹ ਬਿਸਰਾਈ।
ਔਰ ਗੁਰੂ ਪਿਆਰਿਓ, ਗੁਰੂ ਪਿਤਾ ਦਾ ਜਿਹੜਾ ਪ੍ਰੇਮ ਉਹਨਾਂ ਨੇ ਉਸ ਵੇਲੇ ਦੇਖਿਆ ਜਦੋਂ ਉਹਨਾਂ ਦੇ ਨਾਲ ਰਹਿੰਦੇ ਸਨ, ਤਾਂ ਉਸ ਪ੍ਰੇਮ ਨੂੰ ਯਾਦ ਕਰਕੇ ਸਤਿਗੁਰਾਂ ਦਾ ਗਲਾ ਵੀ ਭਰਿਆ ਆਉਂਦਾ, ਬੋਲਿਆ ਨਹੀਂ ਜਾਂਦਾ।
ਚਿਰ ਕਤਕ ਬਿਖੈ ਧਰ ਧੀਰਾ, ਪਰਕਰਮਾ ਫਿਰੇ ਗਹੀਰਾ।
ਇਸ ਤਰ੍ਹਾਂ ਕੁਝ ਸਮਾਂ ਫਿਰ ਪਰਕਰਮਾ ਕਰਦੇ ਹਨ।
ਕਰ ਚਤੁਰ ਬਾਰ ਹਰਿ ਮੰਦਰ, ਬਰ ਬੈਠ ਬਿਰਾਜੇ ਅੰਦਰ।
ਫਿਰ ਹਰਿਮੰਦਰ ਸਾਹਿਬ ਜੀ ਦੇ ਅੰਦਰ ਜਾਂਦੇ ਹਨ, ਜਿੱਥੇ ਹੁਣ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਹ ਜਗ੍ਹਾ ਤੇ ਬੈਠ ਕਰਕੇ ਸਤਿਗੁਰੂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ ਹਨ।
ਥਿਤ ਕਤਕ ਕਾਲ ਦਰਸਾਏ, ਪੁਨ ਉਠ ਕਰ ਬਾਹਰ ਆਏ।
ਔਰ ਕੁਝ ਸਮਾਂ ਬੈਠ ਕੇ ਦਰਸ਼ਨ ਕਰਦੇ ਹਨ, ਸੰਗਤਾਂ ਨੂੰ ਦਰਸ਼ਨ ਦਿੰਦੇ ਹਨ, ਫਿਰ ਬਾਹਰ ਆ ਜਾਂਦੇ ਆ।
ਪੁਰ ਨਮੋ ਸੇਤਪੁਰ ਚਾਲੇ, ਦਰਸ਼ਨੀ ਤੇ ਜੋ ਪੈਰ ਵਿਸਾਲੇ।
ਇਸ ਤਰ੍ਹਾਂ ਗੁਰੂ ਪਿਆਰਿਓ ਨਮਸਕਾਰ ਕਰਕੇ ਸੰਗਤਾਂ ਦਰਸ਼ਨੀ ਡਿਉੜੀ ਵੱਲ ਆ ਜਾਂਦੀਆਂ, ਸਤਿਗੁਰਾਂ ਦੇ ਨਾਲ ਬਾਹਰ ਆ ਜਾਂਦੇ ਹਨ।
ਤਹ ਫਿਰ ਕਰ ਠਾਂਡੇ ਹੈ ਕੈ, ਹਰਮੰਦਰ ਤਿਸਾ ਚਿਤੈ ਕੈ।
ਹਰਮੰਦਰ ਸਾਹਿਬ ਨੂੰ ਘੁੰਮ ਕੇ ਫੇਰ ਨਮਸਕਾਰ ਕਰਦੇ ਹਨ।
ਕਰ ਬੰਦਨ ਪ੍ਰੇਮ ਸਮੇਤਾ, ਪੁਨ ਸਰ ਪਰਕਰਮਾ ਹੇਤਾ।
ਔਰ ਨਮਸਕਾਰ ਕਰਕੇ ਫਿਰ ਸਰੋਵਰ ਦੀਆਂ ਪਰਕਰਮਾ 'ਚ ਆ ਜਾਂਦੇ ਹਨ।
ਗੁਰ ਗਮਨੈ ਮੰਦਹਿ ਮੰਦੇ, ਦੇ ਦਰਸ਼ਨ ਦਾਸ ਅਨੰਦੇ।
ਸਤਿਗੁਰੂ ਅਰਜਨ ਦੇਵ ਜੀ ਅੱਗੇ ਅੱਗੇ ਚੱਲਦੇ ਆ, ਪਿੱਛੇ ਸਿੱਖ ਸੰਗਤਾਂ ਚੱਲਦੀਆਂ।
ਜਹ ਝੂਲਤ ਦੀਹ ਨਿਸ਼ਾਨਾ, ਕਰ ਨਮੋ ਚਲੇ ਅਗਵਾਨਾ।
ਡਿਉੜੀ ਸਾਹਿਬ ਤੋਂ ਫਿਰ ਦੋ ਜਿੱਥੇ ਨਿਸ਼ਾਨ ਸਾਹਿਬ ਲੱਗੇ ਹਨ, ਇੱਥੇ ਆ ਜਾਂਦੇ ਆ। ਇਹ ਮੀਰੀ ਪੀਰੀ ਦੇ ਨਿਸ਼ਾਨ ਹਨ।
ਮੁਖ ਉੱਤਰ ਦਿਸ਼ ਅਕਰ ਜਾਏ, ਸਿਰ ਬਾਏ ਬਕੋਨ ਨਿਵਾਏ।
ਔਰ ਇੱਥੇ ਉੱਤਰ ਵਾਲੇ ਪਾਸੇ ਆ ਕੇ ਨਿਸ਼ਾਨ ਸਾਹਿਬਾਂ ਨੂੰ ਨਮਸਕਾਰ ਕਰਦੇ ਹਨ।
ਪੁਨ ਪੂਰਬ ਮੁਖ ਕਰ ਚਾਲੇ, ਸਿਰ ਸਿੱਖ ਬ੍ਰਿੰਦ ਗਮਨ ਕਰ ਨਾਲੇ।
ਇੱਥੋਂ ਫਿਰ ਚੜ੍ਹਦੇ ਵੱਲ ਨੂੰ ਚੱਲ ਪੈਂਦੇ ਆ ਪਰਕਰਮਾ ਕਰਦੇ ਹੋਏ।
ਤਹ ਇਕ ਦਿਜ ਦੇਖਿਓ ਐਸਾ, ਸਰ ਸੁਧਾ ਤੀਰ ਪਰ ਬੈਸਾ।
ਉੱਥੇ ਨਾ ਪਰਕਰਮਾ ਵਿੱਚ ਇੱਕ ਪੰਡਤ ਬੈਠਦਾ ਆ ਕੇ ਰੋਜ਼ਾਨਾ। ਉਹਨਾਂ ਸਮਿਆਂ ਵਿੱਚ ਤਾਂ ਪੰਡਤਾਂ ਨੇ ਮੂਰਤੀਆਂ ਵੀ ਰੱਖ ਦਿੱਤੀਆਂ ਸਨ, ਜਿਸ ਵੇਲੇ ਖਾਲਸਾ ਪੰਥ ਜੰਗਲਾਂ ਵਿੱਚ ਰਹਿੰਦਾ ਸੀਗਾ। ਤੋ ਖੈਰ ਸਤਿਗੁਰਾਂ ਦੇ ਸਮੇਂ ਇੱਕ ਪੰਡਤ ਆ ਕੇ ਪਰਕਰਮਾ ਵਿੱਚ ਆਵੀ ਪੂਜਾ ਅਰਚਨਾ ਕਰਦਾ ਹੈ।
ਧਰ ਆਗੈ ਸਾਲਗਰਾਮੂ, ਬਹੁ ਭਾਂਤ ਕਰਤ ਬਰਮਾਣੂ।
ਆਪਣੇ ਸਾਹਮਣੇ ਮੂਰਤੀ ਰੱਖਦਾ ਪੱਥਰ ਦੀ ਤੇ ਉਸ ਨੂੰ ਅਨੇਕਾਂ ਤਰ੍ਹਾਂ ਦੇ ਨਾਲ ਪੂਜਾ ਅਰਚਨਾ ਕਰਦਾ ਹੈ।
ਕਸ ਚੰਦਨ ਕੋ ਚਰਨਾਵਾ, ਇੱਕ ਘੰਟਾ ਧਰਿਓ ਮਹਾਨਾ।
ਔਰ ਚੰਦਨ ਰਗੜ ਕੇ ਉਸ ਤੇ ਛਿੜਕਦਾ ਹੈ, ਕੋਲੇ ਟੱਲ ਰੱਖਿਆ ਹੋਇਆ, ਘੰਟੀ ਰੱਖੀ ਹੋਈ ਹੈ।
ਪਾਟੰਬਰ ਉੱਪਰ ਪੀਤਾ, ਦਿਜ ਬੈਠੋ ਥਿਤ ਨਹਿ ਚੀਤਾ।
ਔਰ ਗੁਰੂ ਪਿਆਰਿਓ ਪੰਡਤ ਕੋਲ ਬੈਠਾ ਤਾਂ ਹੈ ਕਹਿੰਦੇ, ਪਰ ਉਸ ਦਾ ਚਿੱਤ ਕਿਤੇ ਹੋਰ ਹੀ ਘੁੰਮ ਰਿਹਾ ਹੈ।
ਘਰ ਕਾਰਜ ਚਿਤਹਿ ਅਨੇਕਾ, ਉਰ ਤ੍ਰਿਸ਼ਨਾ ਧਰ ਕੀ ਏਕਾ।
ਬੈਠਾ ਤਾਂ ਹਰਮੰਦਰ ਸਾਹਿਬ ਦੇ ਪਰਕਰਮਾ ਦੇ ਵਿੱਚ ਹੈ, ਬੈਠਾ ਤਾਂ ਪੂਜਾ ਕਰ ਰਿਹਾ ਆਪਦੇ ਦੇਵਤਿਆਂ ਦੀ, ਪਰ ਧਿਆਨ ਘਰ ਦੇ ਕੰਮਾਂ ਧੰਦਿਆਂ 'ਚ ਫਿਰਦਾ ਹੈ।
ਬੜ ਰਚਿਓ ਪਾਖੰਡ ਮਝਾਰੀ, ਬਕ ਧਿਆਨ ਲਗਾਵਤ ਤਾਰੀ।
ਗੁਰੂ ਅਰਜਨ ਦੇਵ ਜਾਨੀ ਜਾਨ ਸਤਿਗੁਰ ਸਮਝ ਗਏ ਵੀ ਕਿੰਨਾ ਪਖੰਡ ਧਾਰੇ ਆ। ਇੱਥੇ ਲੋਕਾਂ ਨੂੰ ਪੂਜਾ ਅਰਚਨਾ ਕਰਕੇ ਵਿਖਾਉਂਦਾ, ਧਿਆਨ ਇਹਦਾ ਟਿਕਿਆ ਨਹੀਂ, ਜਿਵੇਂ ਬਾਬੇ ਨਾਨਕ ਨੇ ਦੌਲਤ ਖਾਨ ਤੇ ਕਾਜੀ ਦੀ ਸੁਰਤ ਨੂੰ ਬੁੱਝਿਆ ਸੀਗਾ। ਗੁਰੂ ਅਰਜਨ ਦੇਵ ਜੀ ਇਸ ਤਰ੍ਹਾਂ ਸਮਝ ਕੇ ਲੰਘ ਗਏ।
ਗੁਰ ਤਹਿ ਪਿਖ ਕੇ ਗਏ ਅਗਾਰੀ, ਦਿਜ ਉਰ ਮਹਿ ਤਬ ਰਸ ਧਾਰੀ।
ਔਰ ਪੰਡਤ ਹੰਕਾਰੀ ਬੜਾ ਸੀ, ਕਹਿੰਦਾ ਮੈਂ ਬਾਬਾ ਹੋਇਆ, ਸੰਸਾਰ ਦੇ ਗੁਰੂ ਆ ਸੀ ਪੰਡਤ, ਤੇ ਗੁਰੂ ਅਰਜਨ ਦੇਵ ਮੇਰੇ ਕੰਨੀ ਝਾਕਿਆ ਵੀ ਨਹੀਂ, ਸਿੱਧਾ ਲੰਘ ਗਿਆ, ਮੈਨੂੰ ਮੱਥਾ ਵੀ ਨਹੀਂ ਟੇਕਿਆ।
ਨਹਿ ਠਾਕੁਰ ਦਿਸ ਕਰ ਬੰਦੇ, ਨਹਿ ਮੋਹਿ ਕੀਨ ਨਿਮ ਕੀਨ ਅਨੰਦੇ।
ਨਾ ਤਾਂ ਮੈਨੂੰ ਨਿਮਰਤਾ ਸਹਿਤ ਮੱਥਾ ਟੇਕਿਆ ਝੁੱਕ ਕੇ, ਤੇ ਨਾ ਠਾਕਰ ਨੂੰ ਨਮਸਕਾਰ ਕੀਤੀ।
ਹੋਏ ਨਿਕਟ ਗਏ ਪੁਨ ਆਗੇ, ਤਿਮ ਸਿੱਖ ਸਕਲ ਸੰਗ ਲਾਗੇ।
ਸਤਿਗੁਰੂ ਸਹਿਜੇ ਹੀ ਕੋਲ ਦੀ ਲੰਘ ਗਏ ਤੇ ਮਗਰੇ ਸਿੱਖ ਲੰਘ ਗਏ।
ਸਨਮਾਨ ਨ ਰਾਖਿਓ ਮੇਰਾ, ਨਹਿ ਦੇਖਿਓ ਠਾਕੁਰ ਓਰਾ।
ਪੰਡਤ ਕਹਿੰਦਾ ਨਾ ਮੇਰਾ ਸਤਿਕਾਰ ਕੀਤਾ ਤੇ ਨਾ ਹੀ ਠਾਕਰ ਵੱਲ ਦੇਖਿਆ ਉਹਨੇ।
ਇਮ ਚਿਤਵਤ ਵਿਪਰ ਰਸਾਲਾ, ਤਪਿਓ ਰਿਸ ਮਤਸਰ ਜਾਲਾ।
ਇਉਂ ਪੰਡਤ ਅੰਦਰ ਹੀ ਅੰਦਰ ਬੜਾ ਈਰਖਾ ਦੇ ਨਾਲ ਦੁਖੀ ਹੋਇਆ, ਮੱਚ ਗਿਆ।
ਪਰਕਰਮਾ ਕਰ ਗੁਰ ਸੁਆਮੀ, ਦਿਜ ਉਰ ਲਖ ਅੰਤਰ ਜਾਮੀ।
ਸਤਿਗੁਰੂ ਪਰਿਕਰਮਾ ਕਰਦੇ ਹੋਏ ਚਲੇ ਗਏ, ਸਰੋਵਰ ਦੀ ਪਰਿਕਰਮਾ ਕਰ ਰਹੇ ਆ, ਪਰ ਇਹਦੇ ਹਿਰਦੇ ਦੀ ਗੱਲ ਬੁੱਝ ਰਹੀ ਆ। ਤਾਂ ਦੂਜੇ ਦੇ ਪਾਸਿਓਂ ਘੁੰਮ ਕੇ ਆ ਕੇ ਪਾਤਸ਼ਾਹ ਫਿਰ ਇਹਦੇ ਕੋਲੇ ਖੜ ਜਾਂਦੇ ਆ, ਕਿਵੇਂ ਕਿਵੇਂ ਆ ਪੰਡਤਾ? ਤੇ ਪੰਡਤ ਕਹਿੰਦਾ ਤੁਸੀਂ ਸਤਿਕਾਰ ਨਹੀਂ ਕੀਤਾ। ਕਹਿੰਦੇ ਕਿਹਦਾ ਸਤਿਕਾਰ ਕਰੀਏ, ਤੇਰਾ ਧਿਆਨ ਤਾਂ ਭਜਨ ਵਿੱਚ ਹੈ ਹੀ ਨਹੀਂਗਾ, ਤੂੰ ਤਾਂ ਘਰੇ ਫਿਰਦਾ, ਇੱਥੇ ਪਖੰਡ ਕੀਤਾ ਹੋਇਆ ਤੂੰ। ਪਾਤਸ਼ਾਹ ਉਹਨੂੰ ਕਿਵੇਂ ਸਮਝਾਉਂਦੇ ਆ, ਇਸ ਵਿਸ਼ੇ ਤੇ ਇੱਕ ਸ਼ਬਦ ਵੀ ਰਚਦੇ ਹਨ। ਮੁਖ ਤੇ ਪੜਤਾ ਟੀਕਾ ਸਹਿਤ ਹਿਰਦੇ RAM ਨਹੀਂ ਪੂਰਨ ਰਹਿਤ, ਉਪਦੇਸ਼ ਕਰੈ ਕਰ ਲੋਕ ਦ੍ਰਿੜਾਵੈ, ਆਪਣਾ ਕਹਿਆ ਆਪ ਨਾ ਕਮਾਵੈ। ਪੰਡਤ ਵੇਦ ਵਿਚਾਰ ਪੰਡਤ ਮਨ ਕਾ ਕ੍ਰੋਧ ਨਿਵਾਰ। ਪੰਡਤ ਇਹਨੇ ਗੁੱਸਾ ਕੀਤਾ ਸੀ ਪਾਤਸ਼ਾਹ ਤੇ। ਪਾਤਸ਼ਾਹ ਨੂੰ ਫਿਰ ਇਹ ਸ਼ਬਦ ਉਚਾਰਨ ਕਰਕੇ ਕਿਵੇਂ ਸਮਝਾਉਂਦੇ ਆ, ਇਹ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਹੁਣ ਇੱਥੇ ਰੋਕਣ ਦੀ ਆਗਿਆ ਬਖਸ਼ੋ, ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ ਅਗ,
ਹੇ ਪਾਰ ਬ੍ਰਹਮ ਅਬਿਨਾਸੀ ਅਬਿਨਾਸ,
ਹੇ ਪੂਰਨ ਹੇ ਸਰਬ ਮੈਂ,
ਸਰਬ ਮੈਂ ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ,
ਹੇ ਨਿਰਗੁਣ ਸਭ ਏਕ,
ਹੇ ਗੋਬਿੰਦ ਹੇ ਗੁਣ ਨਿਧਾਨ,
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ ਹੈ ਪੀ ਹੋਵਣ,
ਹੈ ਪੇ ਹੋਵਨ ਹਾਰ,
ਹੇ ਸੰਤ ਕੈ ਸਦਾ ਸੰਗ,
ਸੰਗ ਨਿਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਨਹੀਂ ਕੋਏ,
ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੈ ਨਾਮ ਦਾਨ।
ਦੀਜੈ ਨਾਮ ਦਾਨ ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ,
ਕਿਰਪਾ ਨਿਧ ਦਇਆਲ,
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਪ੍ਰਸਾਦ ਸੱਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਘਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।